ਕੈਂਸਲ ਕਰ ਦਿੱਤਾ ਬਾਈ ਜੀ। ਹੁਣ ਜੇ ਕਿਸੇ ਨੇ ਕਰ ਦਿੱਤਾ ਸੀਗਾ, ਉਹ ਤਾਂ ਫਿਰ ਕੈਂਸਲ ਕਰ ਦੋ ਤੁਸੀਂ।
ਨਹੀਂ, ਦੇਖੋ, ਕੈਂਸਲ ਉਦੋਂ ਹੋਇਆ ਜਦੋਂ ਲੋਕ ਸੰਘਰਸ਼ ਦੇ ਮੂੰਹ 'ਚ ਆਏ।
ਨਹੀਂ ਨਹੀਂ, ਦੂਜੇ ਦਿਨ ਬਾਈ ਜੀ ਮੈਂ ਤਾਂ ਆਪ ਚਿੱਠੀ ਮੰਗਾ ਲਈ ਸੀ।
ਨਹੀਂ ਨਹੀਂ, ਹਾਂ, ਚਲੋ ਚਲੋ ਚਲੋ।
ਤੁਸੀਂ ਚਾਹੇ ਕਹਿ ਲਓ, ਇਹ ਨਹੀਂ ਮੈਂ ਕਹਿ ਸਕਦਾ, ਮੈਂ ਤਾਂ ਨਾਲ ਦੀ ਨਾਲ ਹੀ ਕਰਦਾ ਸੀ।
ਅਗਲਾ ਸੀ ਖੇਤੀ ਨੀਤੀ। ਮਤਲਬ ਤੁਹਾਡੀ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਖੇਤੀ ਨੀਤੀ ਹੈ, ਇਹ ਕਿਸਾਨਾਂ ਦੀ ਰਾਏ ਨਾਲ ਬਣਾਈ ਜਾਊ, ਜਥੇਬੰਦੀਆਂ ਦੀ ਰਾਏ ਨਾਲ ਬਣਾਈ ਜਾਊ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ lok sabha election ਹੋਣ ਜਾ ਰਹੇ ਨੇ। ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਦੋਸਤੋ ਸਾਰੀਆਂ ਹੀ ਪਾਰਟੀਆਂ ਦਾ ਪੂਰਾ ਚੋਣ ਪ੍ਰਚਾਰ ਤੇ ਜ਼ੋਰ ਲੱਗਿਆ ਹੈ। ਉੱਥੇ ਦੋਸਤੋ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਮੰਤਰੀ gurmeet singh khuddian ਨੂੰ ਕਿਸਾਨਾ ਨੇ ਘੇਰਾ ਪਾ ਲਿਆ ਅਤੇ ਤਿੱਖੇ ਸਵਾਲ ਕੀਤੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਮੌਕੇ ਦੀ ਪੂਰੀ ਵੀਡੀਓ।
ਕੈਂਸਲ ਕਰ ਦਿੱਤਾ ਬਾਈ ਜੀ। ਹੁਣ ਜੇ ਕਿਸੇ ਨੇ ਕਰ ਦਿੱਤਾ ਸੀਗਾ, ਉਹ ਤਾਂ ਫਿਰ ਕੈਂਸਲ ਕਰ ਦੋ ਤੁਸੀਂ।
ਨਹੀਂ, ਦੇਖੋ, ਕੈਂਸਲ ਉਦੋਂ ਹੋਇਆ ਜਦੋਂ ਲੋਕ ਸੰਘਰਸ਼ ਦੇ ਮੂੰਹ 'ਚ ਆਏ।
ਨਹੀਂ ਨਹੀਂ, ਦੂਜੇ ਦਿਨ ਬਾਈ ਜੀ ਮੈਂ ਤਾਂ ਆਪ ਚਿੱਠੀ ਮੰਗਾ ਲਈ ਸੀ।
ਨਹੀਂ ਨਹੀਂ, ਹਾਂ, ਚਲੋ ਚਲੋ ਚਲੋ।
ਤੁਸੀਂ ਚਾਹੇ ਕਹਿ ਲਓ, ਇਹ ਨਹੀਂ ਮੈਂ ਕਹਿ ਸਕਦਾ, ਮੈਂ ਤਾਂ ਨਾਲ ਦੀ ਨਾਲ ਹੀ ਕਰਦਾ ਸੀ।
ਅਗਲਾ ਸੀ ਖੇਤੀ ਨੀਤੀ। ਮਤਲਬ ਤੁਹਾਡੀ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਖੇਤੀ ਨੀਤੀ ਹੈ, ਇਹ ਕਿਸਾਨਾਂ ਦੀ ਰਾਏ ਨਾਲ ਬਣਾਈ ਜਾਊ, ਜਥੇਬੰਦੀਆਂ ਦੀ ਰਾਏ ਨਾਲ ਬਣਾਈ ਜਾਊ। ਉਹ ਖੇਤੀ ਨੀਤੀ ਮਤਲਬ ਤੁਸੀਂ ਇੱਕ ਅਮਰੀਕਾ ਦੀ ਬੋਸਟਨ ਕੰਪਨੀ ਉਹਨੂੰ ਠੇਕਾ ਦਿੱਤਾ।
ਨਹੀਂ ਨਹੀਂ, ਇਹ ਤਾਂ ਤੁਹਾਨੂੰ ਕੀ ਸਬੂਤ ਹੈ ਯਾਰ ਐਵੇਂ ਗੱਲ ਨਾ।
ਬਿਲਕੁਲ ਸਬੂਤ ਅਸੀਂ ਦੇਵਾਂ,
ਮੈਂ ਖੇਤੀਬਾੜੀ ਮੰਤਰੀ ਹਾਂ, ਜਮਾਂ ਹੀ ਨਹੀਂ ਹੋ ਸਕਦਾ।
ਬਿਲਕੁਲ।
ਨਹੀਂ ਬਾਈ ਜੀ, ਐਵੇਂ ਇਲਜ਼ਾਮ ਬਾਈ ਨੋ ਨੋ ਯਾਰ, ਇਸ ਗੱਲ ਦੀ ਮੈਂ ਇਸ ਗੱਲ ਕਰ ਨਹੀਂ ਬਾਈ ਜੀ, ਹੈ ਹੀ ਨਹੀਂ।
ਨਹੀਂ ਨਹੀਂ, ਇਲਜ਼ਾਮ ਨਹੀਂ ਹੈ। ਇਲਜ਼ਾਮ ਕਿਉਂ ਲਾਵਾਂਗੇ?
ਜਦੋਂ ਇਹ ਗੱਲ ਤਾਂ ਮੈਂ ਕਹਿੰਦਾ ਮੈਂ ਖੇਤੀਬਾੜੀ, ਮੇਰੀ ਗੱਲ ਸੁਣੋ, ਫਾਰਮਰਸ ਕਮਿਸ਼ਨ ਖੇਤੀਬਾੜੀ ਯੂਨੀਵਰਸਿਟੀ ਦੇ ਕੁਝ ਲੋਕ ਉਹਨਾਂ ਤੋਂ ਲੈ ਕੇ ਤੁਹਾਡੋਂ ਵੀ ਰਾਇ ਲੈ ਕੇ ਉਹ ਖੇਤੀਬਾੜੀ ਨੀਤੀ ਚੱਲੀ ਜਾਂਦੀ, ਉਹਦੀ ਹੈ ਵੀ ਕੀ ਕਿਵੇਂ ਹੋਣਾ ਚਾਹੀਦਾ, ਬਹੁਤ ਵਧੀਆ ਹੋਊਗੀ
ਦੇਖੋ, ਜੇ ਤੁਸੀਂ ਦੇਖੋ, ਤੁਹਾਨੂੰ ਖੇਤੀ ਨੀਤੀ ਅਸੀਂ ਮੈਂ ਵੀ ਜਦੋਂ ਤੁਹਾਡੇ ਘਰੇ ਖੇਤੀ ਨੀਤੀ ਦਾ ਖਰੜਾ ਦੇ ਕੇ ਆਇਆ, ਸਾਡੀ ਜਥੇਬੰਦੀ ਵੱਲੋਂ, ਕਿਰਤੀ ਕਿਸਾਨ ਯੂਨੀਅਨ ਵੱਲੋਂ, ਉਗਰਾਹਾਂ ਵੱਲੋਂ, ਤਿੰਨ ਜਥੇਬੰਦੀਆਂ ਨੇ ਤੁਹਾਨੂੰ ਖੇਤੀ ਨੀਤੀ ਸਰਕਾਰ ਨੇ ਮੰਗੀ ਸੀ, ਅਸੀਂ ਦੇ ਕੇ ਵੀ ਆਏ।
ਜੀ। ਲੇਕਿਨ ਲਾਈਆਂ ਜੀ ਉਹਦੇ ਚ ਵੀ ਇਹਦੇ ਵੇਖੋ ਕੀ
ਪਰ ਮਤਲਬ ਜੇ ਤੁਸੀਂ ਇਹਦਾ ਸਬੂਤ ਮੰਗਦੇ, ਅਸੀਂ ਸਬੂਤ ਵੀ ਦੇਵਾਂਗੇ, ਕਿਉਂਕਿ ਅਸੀਂ ਉਹਦਾ ਵਿਰੋਧ ਇਹ ਕਰਦੇ ਹਾਂ ਵੀ ਉਹ ਜਿਹੜੀ ਕੰਪਨੀ ਹੈ ਪ੍ਰਾਈਵੇਟ, ਉਹਨੇ ਜਿਹੜੇ ਆਪਦੇ ਗਿਣਤੀਆਂ ਮਿਣਤੀਆਂ ਲਾਉਣੀਆਂ ਅਮਰੀਕਾ ਨੂੰ ਦੇਖ ਕੇ ਲਾਉ।
ਜੀ। ਮੈਂ ਅਮਰੀਕਾ ਨਾਲ ਸੰਬੰਧਿਤ ਨਹੀਂ, ਮੈਂ ਉਹਦੇ ਨਾਲ ਮੈਨੂੰ ਕੀ ਅਮਰੀਕਾ ਨਾਲ, ਮੈਂ ਤਾਂ ਤੁਹਾਡਾ ਪੰਜਾਬ ਦਾ, ਮੇਰੇ 10 ਸਾਲ ਉਮਰ ਰਹਿੰਦੀ ਆ, 60 ਦੇ ਹੋਏ ਪਏ, 70 ਮੈਂ ਅਮਰੀਕਾ ਤੋਂ ਕੀ ਲੈਣਾ?
ਹਾਲਾਂਕਿ ਜਿੱਥੇ ਉੱਥੇ ਕਿਸਾਨ ਨੂੰ ਮਤਲਬ ਜ਼ਮੀਨ ਵੱਧ ਆਉਂਦੀ ਹੈ, ਸਾਡੇ 2 ਏਕੜ ਵਾਲਾ।
ਤੇ ਬਾਈ ਜੀ ਇਸ ਗੱਲ ਨੂੰ ਮੈਂ ਵੀ ਜਾਣਦਾ, ਤੁਹਾਡੇ ਕੋਲ ਵੀ ਜਾਣਦਾ, ਬਰੀਕੀ ਤੌਰ ਤੇ ਜਾਣਦਾ। ਇਸ ਗੱਲ ਦੀ ਨਾ ਹੀ ਹੋਈ ਹੈ ਤੇ ਨਾ ਹੋਣ ਦਊਂਗਾ ਜਦੋਂ ਮੇਰੇ ਕੋਲੇ
ਚਲੋ, ਤੇ ਦੂਸਰਾ ਦੋ ਤਿੰਨ ਵਾਰੀ ਤੁਹਾਡੀ ਸਰਕਾਰ ਆਈ ਤੋਂ ਫਸਲਾਂ ਮਰ ਗਈਆਂ, ਨਰਮਾ ਮਰਿਆ, ਕਣਕ।
ਜੀ।
ਮਤਲਬ ਤੁਸੀਂ 6800 ਦੇ ਕੇ ਪੱਲਾ ਝਾੜ ਗਏ।
ਬਾਈ ਜੀ ਉਹ ਤਾਂ ਸੈਂਟਰ ਗਵਰਨਮੈਂਟ ਦਾ ਤੇ ਸਾਰਾ ਨਾਰਮਲ ਬਣਿਆ ਨਾ, ਜਿੰਨਾ ਕੁ ਅਸੀਂ ਦੇ ਸਕਦੇ ਹਾਂ।
ਦੇਖੋ, ਅਸੀਂ ਨਹੀਂ ਕਹਿੰਦੇ ਸੀ ਵੀ ਜਿਹੜੇ ਕਿਸਾਨ ਦੀ ਫਸਲ ਨਹੀਂ ਮਰੀ ਅਸੀਂ ਉਹਨੂੰ ਕਹਿੰਦੇ ਵੀ, ਪਰ ਜਿੱਥੇ ਮਤਲਬ 80-90% ਫਸਲ ਮਾਰੀ ਗਈ, ਉੱਥੇ 6800 ਰੁਪਏ ਕੀ ਕੰਮ ਕਰਦਾ?
ਬਾਈ ਜੀ ਮੈਂ ਤਾਂ ਪਰਸੈਂਟੇਜ ਨਹੀਂ ਨਾ ਬਣਾਉਂਦਾ, ਜੇ ਤੁਸੀਂ ਕੋਈ ਗੁਰਜੀਤ ਸਿੰਘ ਪਰਸੈਂਟੇਜ ਬਣਾਉਂਦਾ ਹੋਵੇ, ਉਹ ਵੇਖ ਕੇ ਮਹਿਕਮੇ ਸਾਰਾ ਕੁਝ ਉਸ ਤਰ੍ਹਾਂ ਕਰਦੇ। ਇਹੋ ਜਿਹੀ ਗੱਲ ਆਪਣੇ ਵੱਲੋਂ ਨਹੀਂ, ਤੁਸੀਂ ਇਸ ਗੱਲ ਨੂੰ ਕਦੇ ਵੀ ਨਾ ਬੇਗਾਨਗੀ ਰੱਖੋ ਮੈਨੂੰ, ਮੈਂ ਤੁਹਾਡੇ ਨਾਲ ਹਾਂ, ਹਰ ਇੱਕ ਗੱਲ ਨੂੰ ਸਮਝਦਾ।
ਜੇ ਮਤਲਬ ਅਸੀਂ ਬੇਗਾਨਗੀ ਵਾਲੀ ਗੱਲ ਹੁੰਦੀ ਫਿਰ ਅਸੀਂ ਇਹ ਸਵਾਲ ਨਹੀਂ ਕਰਦੇ।
ਨਹੀਂ ਨਹੀਂ, ਠੀਕ ਹੈ, ਤੁਸੀਂ ਕਰੋ ਤਾਂ ਕਰੋ।
ਤੁਸੀਂ ਦੇਖੋ, ਕਿਸਾਨ ਦੇ ਪੁੱਤੋਂ ਤੁਹਾਡੇ ਫਾਦਰ ਸਾਹਿਬ
ਨਹੀਂ ਨਾ, ਮੈਂ ਕਿਸਾਨ ਵੀ ਛੋਟਾ ਹੈ, ਮੇਰਾ ਕੋਈ ਕਾਰੋਬਾਰ ਨਹੀਂ, ਮੇਰਾ ਸਾਲ ਦਾ, ਮੇਰੀ ਗੱਲ ਸੁਣ, ਮੈਂ ਸਾਲ ਦਾ ਵਜ਼ੀਰ ਬਣਿਆ, ਕੋਈ ਇੱਕ ਵੀ ਕੋਈ ਪਰਮਿਟ ਕੋਟਾ ਕੁਝ ਵੀ ਜਿਵੇਂ ਲੋਕ ਕਰ ਲੈਂਦੇ, ਮੇਰਾ ਕੁਝ ਨਹੀਂ। ਮੈਂ ਤਾਂ ਤੁਹਾਡੇ ਨਾਲ ਦਾ ਤੇ ਲੋਕਾਂ ਨੇ ਬਣਾਤਾ, ਤੁਰੇ ਫਿਰਦੇ ਕੋਈ ਹੋਰ।
ਮਤਲਬ ਉਸ ਕਿਸਾਨਾਂ ਨੂੰ ਤਾਂ ਮਿਲ ਗਿਆ, ਉਸ ਕਿਸਾਨਾਂ ਨੂੰ ਐਸਡੀਐਮ, ਤਹਿਸੀਲਦਾਰ, ਪਟਵਾਰੀ, ਲਟਰਮ ਸ਼ਟਰਮ ਸਾਰੇ ਰਲ ਕੇ ਕੁੱਟਮਾਰ ਮਾਰੇ।
ਉਹ ਉਸ ਦੀ ਉਹਦਾ ਜਿਹੜਾ ਨਾ ਜਿਹਦਾ ਨਹੀਂ ਮਿਲਿਆ, ਉਹ ਮਾੜਾ ਜਿਹਾ ਪਲੀਜ਼ ਜਿਵੇਂ ਜਿਵੇਂ ਕਿੱਥੇ ਕਿੱਥੇ ਨੇੜੇ ਦੇ ਬੰਦੇ ਨੂੰ ਮਿਲ ਕੇ ਉਹਦਾ ਜਿਵੇਂ ਜੇ ਕੋਈ ਜਿਹੜਾ ਕੋਈ ਲੰਬੀ ਦਾ ਹੁੰਦਾ ਮੈਨੂੰ
ਉਹਦੇ ਮਤਲਬ ਸਰਕਾਰ ਨੇ ਅਜੇ ਤੱਕ ਕੁਝ ਨਹੀਂ ਕਰਿਆ। ਨਹੀਂ ਦੇਖੋ ਜੀ, ਇਹ ਤਾਂ ਪੜਤਾਲ ਸਰਕਾਰ ਨੇ ਕਰਨੀ। ਅੱਛਾ, ਜਿਹੜਾ ਆਖਰੀ ਸਵਾਲ ਹੈ ਸਾਡਾ, ਤੁਸੀਂ ਲੰਬੀ ਤੋਂ ਜਿੱਤੇ, ਅੱਜ ਤੁਸੀਂ ਲੰਬੀ ਵਾਲੇ ਲੋਕਾਂ ਨੂੰ ਛੱਡ ਕੇ ਇੱਧਰ ਆ ਗਏ, ਉਹ ਕਿਹੜੇ ਲੋਕਾਂ ਦੇ ਵੇਸ਼ਾਂ ਨਾਲ ਛੱਡ ਕੇ?
ਦੱਸੋ ਜੀ। ਦੇਖੋ, ਇਹ ਤੁਹਾਡੀ ਵੀ ਮਰਜ਼ੀ ਹੈ।
ਨਹੀਂ,
ਦੇਖੋ, ਚੋਣ ਹੈ, ਪਾਰਟੀ ਨੇ ਕਹਿੰਦਾ ਵੀ ਤੂੰ ਐਮਪੀ ਦੀ ਚੋਣ, ਐਮਪੀ ਦੀ ਚੋਣ ਲੜਨੀ ਤੇ ਮੈਂ ਲੜ ਸਕਦਾ, ਮੇਰਾ ਮੌਲਿਕ ਅਧਿਕਾਰ ਆ।
ਬਿਲਕੁਲ ਪਾਰਟੀ ਨਹੀਂ,
ਲੋਕਾਂ ਨੇ ਵੋਟਾਂ ਪਾਉਣੀਆਂ ਨਾ ਪਾਉਣੀਆਂ ਮਰਜ਼ੀ ਹੈ।
ਨਹੀਂ, ਬਿਲਕੁਲ ਤੁਹਾਡਾ ਅਧਿਕਾਰ ਹੈ। ਤੁਸੀਂ ਉਦੋਂ ਲੋਕਾਂ ਨਾਲ ਵਾਅਦੇ ਕਰਕੇ ਲੰਬੀ ਤੋਂ ਜਿੱਤੇ।
ਬਾਈ ਜੀ, ਮੈਂ ਕੀਤਾ, ਮੈਨੂੰ ਲੰਬੀ ਦੇ ਲੋਕਾਂ ਨੇ ਜਿਤਾਇਆ, ਅਜੇ ਵੀ ਲੰਬੀ ਦੇ ਲੋਕ ਨਾਲ ਉਹ ਉਸ ਗੱਲ ਨੂੰ ਬਾਈ ਜੀ ਵੇਖੋ, ਇਸ ਗੱਲ ਤੇ ਮੈਂ ਮਾਫੀ ਚਾਹੁੰਦਾ।
ਹਾਂ, ਇਹ ਅੱਜ ਤੁਸੀਂ ਲੰਬੀ ਲੋਕ ਸਭਾ ਚਲੋ ਅਗਲੀ, ਚਲੋ ਬਿਲਕੁਲ ਬਿਲਕੁਲ ਬਿਲਕੁਲ।
ਇਹ ਮੇਰੀ ਵੇਖੋ, ਇਹ ਮੇਰਾ ਅਧਿਕਾਰ ਹੈ, ਮੈਂ 10 ਚੋਣਾਂ ਵੀ ਲੜਨਾ, ਲੋਕ ਮੈਨੂੰ ਮੋੜਦੇ ਨੇ, ਮੁੜ ਜੂਗਾ।
ਹੁਣ ਅਗਲਾ ਆ ਐਮਐਲਏ ਸਾਹਿਬ, ਚਲੋ ਆ ਐਮਐਲਏ ਸਾਹਿਬ ਖੜੇ ਆ ਆਪਣੇ ਸਿੰਗਲਾ ਸਾਹਿਬ, ਇਹ ਤੇ ਦੋਸ਼ ਲਾਤਾ, ਇਹਨਾਂ ਨੂੰ ਸਸਪੈਂਡ ਕਰਤਾ, ਕਿੱਡੀ ਇਹਨਾਂ ਦੀ ਬਦਨਾਮੀ ਹੋਈ।
ਇਹ ਤਾਂ ਗੱਲ ਨਹੀਂ ਨਾ ਹੋਈ ਜੀ। ਮੈਂ ਸਮਝਦਾ
ਤੁਹਾਡੇ bhagwant maan ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਯਾਰ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਉਹਦੇ ਤੋਂ ਲਾਹ ਕੇ ਆਹ ਸਬੂਤ ਆ ਵੀ ਤਾਂ ਕਰਕੇ ਇਹਨੂੰ ਸੀ ਲਾਤਾ। ਅਫਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀ, ਲੋਕਾਂ ਦਾ ਚੁਣਿਆ ਸੀ bhagwant maan ਵੀ ਉਹੀ ਨੁਮਾਇੰਦਾ ਚੁਣਿਆ ਸੀ, ਬਾਅਦ ਚ ਐਮਐਲਏ ਨੇ ਉਹ ਬਣਾਇਆ। ਮਤਲਬ ਅੱਜ ਤੱਕ ਇਸ ਐਮਐਲਏ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ ਲੋਕਾਂ ਦਾ ਚੁਣਿਆ।
ਤਾਂ ਹੁਣ ਤੁਸੀਂ ਤੁਹਾਡੀ ਸਰਕਾਰ ਨਹੀਂ, ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਨੂੰ ਤੁਸੀਂ ਮਾਨ ਪੁੱਛ ਲਓ ਯਾਰ ਇਸ ਗੱਲ ਤੇ।
ਤੁਹਾਡੀ ਸਰਕਾਰ ਨਹੀਂ, ਤੁਸੀਂ ਕੈਬਨਿਟ ਚੋਂ,
ਮੈਂ ਨਹੀਂ ਇਸ ਗੱਲ ਦਾ ਸਿੰਗਲਾ ਬੈਠਾ ਮੇਰੇ ਨਾਲ ਹੈ, ਭਰਾ ਹੈ, ਇਹ ਮੇਰੀ ਮਦਦ ਕਰੀ ਜਾਂਦਾ, ਮੈਂ ਇਹਦੀ ਕਰੀ।
ਤੁਸੀਂ ਕੈਬਨਿਟ ਚੋਂ ਇੱਕ ਜ਼ਿੰਮੇਵਾਰ ਆ ਉਹਦੇ ਤੇ ਹੋ।
ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਬਾਈ, ਉਹ ਨਿਭਾਈ ਜਾਂਦਾ।
ਮਤਲਬ ਨਹੀਂ, ਦੇਖੋ ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ
ਜਿਹੜੀ ਗੱਲ ਮੇਰੀ ਵੱਡੀ ਕਮਾਉਣ ਦੀ ਨਹੀਂ, ਤੁਸੀਂ ਚਲੋ ਇਸ ਸਵਾਲ ਵਿੱਚ ਰਹਿ ਗਿਆ, ਹੋਰ ਕਰ ਲਓ।
ਨਹੀਂ। ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦਿਓ ਨਾ ਵੀ ਦੇਖੋ ਕੱਲ
ਨਹੀਂ, ਇਹ ਮੈਂ ਕਹਿੰਦਾ ਵੀ ਇਹ ਭਾਈ ਹਾਈ ਕਮਾਂਡ ਕੋਲੇ ਆ, ਇਹਨਾਂ ਦੀ ਗੱਲ ਹੈ ਕਿ
ਨੂੰ ਜੇ ਕੋਈ ਹੋਰ ਬੰਦਾ ਜਿੱਤਦਾ ਹੈ, ਭਾਵੇਂ ਅਸੀਂ ਨਹੀਂ ਚੋਣਾਂ 'ਚ ਹਿੱਸਾ ਲੈਂਦੇ, ਤਾਂ ਮਤਲਬ ਇਸ ਕਰਕੇ ਵੀ ਜੇ ਤੁਹਾਡੀ ਹਾਂ 'ਚ ਹਾਂ ਬੰਦਾ ਨਹੀਂ ਮਿਲਾਉਂਦਾ, ਤੁਹਾਡਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ ਉਹਦੀ ਹਾਂ 'ਚ ਨਹੀਂ ਹਾਂ ਨਹੀਂ ਮਿਲਾਉਂਦਾ।
ਮੈਂ ਇਸ ਗੱਲ ਦਾ ਪ੍ਰਧਾਨ ਜੀ, ਮੈਂ ਇਸ ਗੱਲ ਦੇ ਵਿੱਚ ਮੈਂ ਨਹੀਂ ਬੋਲਦਾ। ਮੇਰੀ ਹਾਂ ਨਾ ਮਿਲਾਉਂਦਾ ਨਾ ਮਿਲਾਉਂਦਾ, ਮੈਨੂੰ ਉਹਨਾਂ ਨੂੰ ਚੰਗਾ ਲੱਗਿਆ, ਮੈਨੂੰ ਮਿਨਿਸਟਰ ਬਣਾ ਲਿਆ, ਮੈਂ ਤਾਂ ਆਪ ਐਮਐਲਏ ਤੁਰੇ ਫਿਰਦਾ ਸੀ, ਮੈਂ ਨਹੀਂ ਗੱਲ ਕਰਦਾ ਜੀ।
ਚਲੋ ਇਹ ਤੁਸੀਂ ਨਹੀਂ ਕਰਦੇ। ਹੁਣ ਤੁਹਾਡਾ ਕੇਜਰੀਵਾਲ ਆ ਜਿਹੜਾ, ਕੇਜਰੀਵਾਲ ਮਤਲਬ ਇੱਕ ਭਾਸ਼ਾ ਇੱਕ ਚੋਣ ਇਸ ਏਜੰਡੇ ਨੂੰ ਲਾਗੂ ਕਰਨ ਨੂੰ ਪੂਰਾ ਤਿਆਰ ਹੈ। ਉਹਨੇ ਹਾਂ ਕਰਤਾ,
ਅਸੀਂ ਕਹਿੰਦੇ ਹਾਂ ਵੀ ਮੋਦੀ ਕਰਨ ਲਈ ਤਿਆਰ ਹੋਣਾ, ਰੱਬ ਜਾਣਦਾ ਕੌਣ ਤਿਆਰ ਹੈ।
ਉਹਨੇ ਮਤਲਬ ਉਸ ਜਿਹੜਾ ਸੀ ਵਿਚਾਰਧਾਰਾ ਉਹਨੂੰ ਫੋਲੋ ਕਰਕੇ ਉਹਦੇ ਨਾਲ ਸਹਿਮਤੀ ਪ੍ਰਗਟਾ ਦਿੱਤੀ। ਕੀ ਤੁਹਾਡੀ ਸਰਕਾਰ
ਮੇਰੇ ਨੋਟਸ ਨਹੀਂ ਬਾਈ ਜੀ, ਨਹੀਂ, ਜਿਹੜੀ ਹੈ ਨਹੀਂ ਉਹ ਮੈਂ ਤੁਹਾਨੂੰ ਇਹ ਗੱਲ
ਨਹੀਂ? ਦੇਖੋ ਮੰਤਰੀ ਸਾਹਿਬ, ਇਹ ਤਾਂ ਕਿਸੇ ਤੋਂ ਲੁਕੀ ਨਹੀਂ ਵੀ
ਚਲੋ ਹੋਣਾ ਸੀ ਬਾਈ ਜੀ, ਮੇਰੇ ਨੋਟਸ ਨਹੀਂ ਤੇ ਨਾ ਹੀ ਮੈਂ ਤੇ ਸਹਿਮਤ ਹਾਂ। ਜਾਂ ਪੰਜਾਬ ਪੰਜਾਬ ਹੈ, ਪੰਜਾਬ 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 ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰਨੀ।
ਮਤਲਬ ਤੁਹਾਡੀ ਸਰਕਾਰ ਇੱਕ ਚੋਣ ਨਹੀਂ ਹੈ ਤਾਂ ਪੰਜਾਬ ਨਾਲ ਤੁਹਾਡਾ ਸੁਪਰੀਮੋ ਆ ਉਹ।
ਇਹ ਤਾਂ ਯਾਰ ਪਾਰਟੀਆਂ ਜਿਹੜੀਆਂ ਸਾਰੇ ਦੇਸ਼ ਦੀ ਚੱਲਦੀ ਹੈ, ਤੁਹਾਡਾ ਵੀ ਕੋਈ ਕਿਸਾਨ ਯੂਨੀਅਨ ਦਾ ਸੁਪਰੀਮੋ ਹੋਣਾ, ਹਰ ਇੱਕ ਬੰਦੇ ਦਾ ਸੁਪਰੀਮੋ ਹੁੰਦਾ, ਕਿਤੋਂ ਦਾ ਇੱਥੋਂ ਦਾ ਮੁੱਦਾ ਇੱਥੋਂ ਨਾਲ ਉੱਥੋਂ ਨਹੀਂ
ਨਹੀਂ, ਕੇਜਰੀਵਾਲ ਤੁਹਾਡਾ ਸੁਪਰੀਮੋ ਹੈ, ਬਿਲਕੁਲ ਬਿਲਕੁਲ, ਨਹੀਂ, ਬਿਲਕੁਲ ਹੁੰਦਾ। ਹੁਣ ਜਿਹੜੀ ਇੱਕ ਚੋਣ ਇੱਕ ਭਾਸ਼ਾ ਮਤਲਬ ਸਾਰੇ ਤੇ ਉਹ ਕੰਮ ਕਰ ਰਿਹਾ, ਤੇ ਫਿਰ ਤੁਹਾਡੀ ਪੰਜਾਬ ਸਰਕਾਰ ਉਹਦਾ ਖੰਡਨ ਕਿਉਂ ਨਹੀਂ ਕਰਦੀ?
ਉਹ ਨਰਿੰਦਰ ਮੋਦੀ ਕਰਦੇ ਜੀ ਇਸ ਦਾ ਰੋਜ਼ ਰੌਲਾ ਪਾਈ ਜਾਂਦੇ, ਅਸੀਂ ਤਾਂ ਰੋਜ਼ ਹੁਣ ਵੀ ਪਾ ਕੇ ਆਏ, ਮੈਂ ਤਾਂ ਇਹੀ ਰੌਲਾ ਪਾਈ ਜਾਂਦੇ ਵੀ ਪਾਈ ਜਾਂਦੇ।
ਦੱਸੋ ਕਦੋਂ ਖੰਡਨ ਕਰਿਆ? ਨਹੀਂ, ਮਤਲਬ ਜਨਤਕ ਤੌਰ ਤੇ ਅਖਬਾਰਾਂ 'ਚ ਖੰਡਨ ਕਰੋ ਤੁਸੀਂ ਪੰਜਾਬ ਸਰਕਾਰ ਦਾ।
ਉਹ ਤਾਂ ਚਲੋ ਯਾਰ ਸਾਡੀ ਨਾ ਕੋਈ ਗੱਲ ਨਹੀਂ ਹੋਈ
ਨਹੀਂ, ਪੰਜਾਬ ਸਰਕਾਰ ਦੀ ਨਹੀਂ ਸਹਿਮਤੀ ਹੋਈ ਮੰਨਦੇ ਆ।
ਬਾਈ ਜੀ। ਇਹ ਗੱਲ ਤਾਂ ਵੇਖੋ ਤੁਸੀਂ, ਆਪਾਂ ਇਹ ਗੱਲ ਨਾ ਹੋਈ ਹੈ ਤੇ ਨਾ ਹੋਵੇ, ਆਪਾਂ ਹੋਰ ਗੱਲ ਕਰਨਾ ਐਵੇਂ
ਨਹੀਂ ਦੇਖੋ, ਇਹ ਫੈਸਲਾ ਮਤਲਬ ਲੋਕਾਂ ਦੇ ਵਿਰੋਧ 'ਚ ਜਾਊ।
ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ।
ਇਹ ਲੋਕਾਂ ਦੇ ਵਿਰੋਧ ਜਦੋਂ ਜੇ ਲੋਕਾਂ ਦੇ ਵਿਰੋਧ ਦਾ ਲੋਕ ਸਾਡੇ ਵਿਰੋਧ ਹੋ ਜਾਣਗੇ ਯਾਰ, ਅਸੀਂ ਐ ਨਹੀਂ ਕਰਦੇ।
ਤੁਹਾਡੇ ਤੁਹਾਨੂੰ ਮਤਲਬ ਜਨਤਕ ਤੌਰ ਤੇ ਉਹਦਾ ਵਿਰੋਧ ਕਰਨਾ ਚਾਹੀਦਾ।
ਕਰਦੇ ਆ, ਅਸੀਂ ਜਨਤਾ 'ਚ ਕਰਦੇ ਆ ਸਾਰੀ ਚੀਜ਼ਾਂ।
ਮਤਲਬ ਇੱਕ ਵੀ ਕਦੇ ਪ੍ਰੈਸ 'ਚ ਨਹੀਂ ਆਇਆ, ਕਦੇ ਅਖਬਾਰ 'ਚ ਨਹੀਂ ਆਇਆ ਵੀ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਮਤਲਬ ਉਸ।
ਮੈਂ ਕਰੀ ਮਾੜਾ ਮੈਂ ਤਾਂ ਬਹੁਤ ਬਹੁਤਾ ਪ੍ਰੈਸ 'ਚ ਨਾ ਜਾਂਦਾ, ਪਰ ਮੈਂ ਲੋਕਾਂ ਨਾਲ ਆ, ਲੋਕਾਂ ਦੇ ਨਾਲ ਆ, ਪੰਜਾਬ ਦੇ ਨਾਲ ਆ, ਪਹਿਲਾਂ ਵੀ ਸੀ ਤੇ ਹੁਣ ਵੀ।
ਚਲੋ, ਇੱਕ ਤੁਸੀਂ ਨਾਲ ਇੱਕ ਪਸ਼ੂ ਪਾਲਣ ਮੰਤਰੀ ਵੀ ਹੋ।
ਹਾਂਜੀ, ਕਾਵੇ ਨੂੰ ਕੀ ਹੈ? ਜੀ।
ਮਤਲਬ ਇਸ ਏਰੀਏ ਦੇ ਵਿੱਚ ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਕਹਿਣ ਤੋਂ ਪਰੇ।
ਹਾਂ, ਮੈਨੂੰ ਪਤਾ।
ਦੇਖੋ, ਮਾੜੇ ਜ਼ਿਮੀਂਦਾਰ ਦੀ ਇੱਕ ਜੇ ਕਹਿੰਦੇ ਪਸ਼ੂ ਕਿੱਧਰ ਹੋਣ,
ਮੈਨੂੰ ਪਤਾ ਜੀ, ਮੈਨੂੰ ਹੋਇਆ ਤਾਂ ਮੈਂ ਤਾਂ ਨਾਲ ਦੀ ਨਾਲ ਟੀਮਾਂ ਲਾ ਕੇ ਜਿਹੜੀ ਮੇਰੀ ਦਵਾਈਆਂ ਲਾ ਕੇ ਮੈਂ
ਜਿਹੜੀ ਉਹ ਅਫਸਰਾਂ ਨੇ ਅਣਗਹਿਲੀ ਵਰਤੀ ਉਹਦੇ ਵਿੱਚ ਕੀ ਉਹਨਾਂ ਤੇ ਕਾਰਵਾਈ ਕਰੀ?
ਉਹਦੇ ਵਿੱਚ ਵੀ ਬਾਈ ਉਹਨਾਂ ਤੇ ਹਾਂਜੀ ਹੋਈ ਹੈ।
ਇਹ ਮਤਲਬ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਈ ਹੈ?
ਹਾਂਜੀ ਹਾਂਜੀ, ਇੱਥੋਂ ਦੀ ਜਿੱਥੋਂ ਦੇ ਸੀਗੇ, ਖਿਆਲੇ ਕੋਲੇ ਤੇ ਜਿੱਥੋਂ ਦੇ ਸੀਗੇ ਹੋਈ ਹੈ ਜੀ।
ਇਹ ਖੜੇ ਹੋਏ ਆ, ਦੱਸੋ ਵੀ ਹੋਈ ਹੈ?
ਬਾਈ ਜੀ, ਤੁਸੀਂ ਦੇਖੋ ਫਾਈਲਾਂ 'ਚ ਹੋਈ ਹੈ, ਮੈਂ ਭੇਜਣੀ ਹੈ। ਜਿਹੜਾ ਹੁਣ ਆ ਗਿਆ ਸੀ ਕੋਲ, ਉਸ ਨੂੰ ਨਹੀਂ ਮੈਂ ਪਾਸੇ ਕਰ ਸਕਦਾ।
ਉਹ ਤਾਂ ਸਰ ਡਾਕਟਰ ਸਾਹਿਬ ਤਾਂ ਉਹ ਜਿਹੜਾ ਡਾਕਟਰ ਸੀਗਾ ਉਹ ਤਾਂ ਟੱਪ ਗਿਆ ਬਾਹਰ, ਬਾਹਰ ਦਾ ਹੁਕੜਾ ਕੇ।
ਉਹ ਬਾਈ ਜੀ ਉਹ ਆਪਦੀ ਰਿਟਾਇਰਮੈਂਟ ਮੰਗਦਾ ਸੀ, ਮੈਂ ਤਾਂ ਉਹ ਵੀ ਰੋਕਤੀ ਵੀ ਇਹਨੂੰ ਨਹੀਂ ਰਿਟਾਇਰਮੈਂਟ ਦਿੱਤੀ ਜਾਣੀ। ਜਿਹੜੀ ਗੱਲ ਮੇਰੇ ਵਿੱਚ ਤੁਸੀਂ ਇਹ ਯਾਰ
ਜੈ ਬੋਲੀ ਜੈ ਜੀ। ਅੱਛਾ, ਕੀ ਦੇਖੋ, ਠੀਕ ਹੈ, ਕੀ ਤੁਸੀਂ ਉਹ ਸਰਕਾਰ ਆਪਣੀ ਮੁਆਵਜ਼ਾ ਦੇ ਰਹੀ ਹੋ ਸਰਕਾਰ ਕਿਸਾਨਾਂ ਨੂੰ?
ਮੁਆਵਜ਼ੇ ਵਾਸਤੇ ਵੀ ਪਹਿਲਾਂ ਨਾ ਇਸ ਦਾ ਕੋਈ ਹੈ ਨਹੀਂ ਸੀਗਾ। ਇਹ ਮੇਰੇ ਵੱਲੋਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਦਿੱਤਾ ਗਿਆ ਵੀ ਜਿਵੇਂ ਕੁਦਰਤੀ ਆਫਤ ਨਾਲ ਫਸਲਾਂ ਜਿਹੜਾ ਡਿਜ਼ਾਰਡ ਸਿਸਟਮ ਹੁੰਦਾ ਉਹਦੇ ਵਿੱਚ ਪਾਇਆ ਜਾਵੇ ਤੇ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਮਤਲਬ ਪਾਈ ਹੈ ਜਾਂ ਕੋਈ ਸਰਕਾਰ ਨੇ ਮਤਲਬ?
ਨਹੀਂ, ਅਜੇ ਉਹ ਲੱਗਿਆ ਉਹਨਾਂ ਨੇ ਅਜੇ ਨਹੀਂ ਸਾਡੇ ਵੱਲੋਂ ਕੋਈ ਨਹੀਂ ਸਵਾਲ।
ਚਲੋ ਇਹ ਸਾਰੇ ਛੱਡੋ, ਹੁਣ ਕੂਲਰੀਆਂ ਵਾਲੇ ਤੇ ਮਤਲਬ ਕੋਈ ਮੀਟਿੰਗ ਹੋ ਸਕਦੀ ਹੈ ਜਾਂ
ਉਹ ਕਰ ਲਾਂਗੇ।
ਠੀਕ ਹੈ?
ਤੁਸੀਂ ਦੱਸੋ, ਮੈਂ ਤਾਂ ਜਦੋਂ ਆਖਾਂ
ਡਿਪਟੀ ਸਾਹਿਬ ਕਰ ਲਓ। ਕੁੱਲਰੀਆਂ ਦੇ ਮਸਲੇ ਦਾ ਡਿਟੇਲ ਲੈ ਕੇ ਮੀਟਿੰਗ ਕਰ ਲਓ।
ਜਿਹੜਾ ਹੈਗਾ ਸਿਸਟਮ ਆ ਕੀ ਸਰ, ਮੈਂ ਕੁੱਲਰੀਆਂ ਵਾਲੇ ਮਸਲੇ ਬਾਰੇ ਐਸਐਸਪੀ ਸਾਹਿਬ ਦਾ ਕਰਕੇ ਸਰ ਦੀ ਗੱਲ ਕਰ ਬਸ ਜਿਵੇਂ ਵੀ ਹੋ ਸਕਦਾ ਮੈਂ
ਪਤਾ ਜੀ ਸਾਰਾ
ਮੈਂ ਤਾਂ ਉੱਥੇ ਵੀ ਆਇਆ ਸੀ, ਮੈਂ ਤਾਂ ਐਸਐਸਪੀ ਨੂੰ ਉਹਦੇ ਟੈਲੀਫੋਨ ਪਰ
ਨਹੀਂ, ਐਸੇ ਦੇਖੋ ਜੀ, ਹੁਣ ਜੇ ਸਾਰਾ ਮਾਨਸਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਆ, ਉਹ ਭੂਮਾ ਅਗਲਿਆਂ ਦੀ ਪਿੱਠ ਤੇ ਖੜਾ, ਮਤਲਬ ਇਹਨਾਂ ਤੋਂ ਕੀ ਨਹੀਂ ਕਰ ਸਕਦੇ।
ਮੈਂ ਉਸ ਦਾ ਵੀ ਜਿਹੜਾ ਜਿਹੜਾ ਮੇਰੇ ਵੱਲੋਂ ਆ, ਮੈਂ ਨਹੀਂ ਕਦੇ ਵੀ ਪਿਛਾਂਹ ਮੈਂ ਤੁਹਾਡੇ ਨਾਲ ਆ, ਜਿਹੜੇ ਬੇਇਨਸਾਫੀ ਹੈ, ਜੇ ਇਨਸਾਫ ਦੀ ਗੱਲ ਆ ਉੱਥੇ ਹੈਗਾ, ਜਿੱਥੇ ਨਹੀਂ ਉੱਥੇ
ਨਹੀਂ, ਬੇਇਨਸਾਫੀ ਤਾਂ ਅਸੀਂ ਤੁਹਾਨੂੰ ਕਹਿੰਦੇ ਵੀ ਨਹੀਂ ਬੇਇਨਸਾਫੀ ਫਿਰ ਹੁੰਦੀ ਹੈ। ਮਤਲਬ ਇੱਕੋ ਕਿਸਾਨ ਦੀਆਂ ਦੋਨੇ ਲੱਤਾਂ ਗੱਡੀ ਚੜਾ ਕੇ ਤੋੜੀਆਂ ਗਈਆਂ, ਸੀਸੀਟੀਵੀ 'ਚ 80 80 ਗੱਡੀ ਦਾ ਨੰਬਰ ਹੈ, ਸਰਪੰਚ ਦੀ ਰਾਜੂ ਸਰਪੰਚ ਦੀ ਗੱਡੀ ਹੈ। ਮਤਲਬ ਅਜੇ ਤੱਕ 5 ਮਹੀਨੇ ਹੋ ਗਏ ਵੀ ਉਹ ਗੁੰਡਿਆਂ ਤੇ ਕੋਈ ਕਾਰਵਾਈ
ਠੀਕ ਠੀਕ ਹੈ।
ਮੈਂ ਐਸੇ ਸਾਹਿਬ ਨਾਲ ਗੱਲ ਕਰਦੀ ਉਹ ਵੀ ਕਰਾ ਦੇ ਕੋਈ।
ਹੋਰ ਠੀਕ ਹੈ, ਉਹ ਮੈਂ ਤਾਂ ਤੁਹਾਡੇ ਵਰਗਾ ਤੇ ਤੁਹਾਡੇ ਨਾਲ ਹੀ ਹੂੰ, ਮੈਂ ਵੱਡਿਆਂ ਤੇ ਹੈ ਨਹੀਂ ਨਾ ਮੈਂ ਕਾਰਪੋਰੇਟ ਜਾਵਾਂ।
ਨਹੀਂ। ਚੰਗੀ ਗੱਲ ਹੈ ਜੇ ਸਾਡੇ ਨਾਲ ਆਉਂਗੇ, ਪਰ ਅਸੀਂ ਵੋਟਾਂ ਵਾਲੇ ਕਾਹਨੂੰ ਰਲਦੇ ਸਾਡੇ ਨਾਲ?
ਯਾਰ, ਵੋਟਾਂ ਬਿਨਾਂ ਗੱਲ ਹੀ ਨਹੀਂ। ਤੁਸੀਂ ਵੀ ਵੋਟਾਂ ਹੀ ਲੈਣੇ, ਲੋਕ ਜੇ ਨਾਲ ਹੋ ਜਾਣ ਤਾਂ ਕੰਮ ਹੀ ਸਾਰਾ ਸੁਧਰ ਜੇ, ਸਿਸਟਮ ਨੂੰ ਬਦਲੇ।
ਮੰਤਰੀ ਸਾਹਿਬ, ਮਤਲਬ ਅਸੀਂ ਬਿਲਕੁਲ ਸਹੀ ਨੂੰ ਸਹੀ ਗੱਲ ਕਹਿੰਦੇ ਆ। ਹੁਣ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਬੁੱਧਰਾਮ ਤੁਹਾਡਾ ਉਹ ਗੁੰਡਿਆਂ ਦੀ ਮਦਦ ਕਰ ਰਿਹਾ ਹੈ।
ਨਹੀਂ, ਉਹ ਤਾਂ ਹੈ। ਜੇ ਵੋਟਾਂ ਤਾਂ ਵੇਖੋ, ਜੇ ਵੋਟਾਂ ਨੇ ਅੱਜ ਇਹ ਬਣਾਇਆ ਤੇ ਮੈਨੂੰ ਤੁਸੀਂ ਤਾਂ ਹੀ ਸਵਾਲ ਕਰਦੇ ਜੀ, ਵੋਟਾਂ ਨੇ ਮੈਨੂੰ ਬਣਾਇਆ, ਵੋਟਾਂ ਨਾਲ ਹੀ ਆਓ, ਵੋਟਾਂ ਨਾਲ ਵਧੀਆ ਗੱਲ ਹੈ, ਰਾਜ ਭਾਗ ਕਰੋ, ਕੰਮ ਬਦਲੋ, ਲੋਕਾਂ ਦੇ ਜਿਹੜੇ ਕੰਮ ਆ ਬਦਲੋ।
ਨਹੀਂ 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 ਨਹੀਂ, ਸਾਰਾ ਕੁਝ ਰਾਜ ਭਾਗ ਨਹੀਂ ਹੁੰਦਾ।
ਨਹੀਂ ਕਰੋ ਤਾਂ ਵੇਖੋ ਫਿਰ ਸਰ
ਦੇਖੋ, ਤੁਹਾਡੀ ਨਜ਼ਰ 'ਚ ਹੋਰ ਹੈ, ਸਾਡੀ ਨਜ਼ਰ 'ਚ ਹੋਰ ਹੈ। ਮਤਲਬ ਅਸੀਂ ਤਾਂ ਕਹਿੰਦੇ ਆ ਵੀ ਜਿੱਥੇ ਕਿਸੇ ਨਾਲ ਬੇਇਨਸਾਫੀ ਹੁੰਦੀ ਹੈ, ਉੱਥੇ ਮਤਲਬ ਬੇਇਨਸਾਫੀ ਨਾ ਹੋਵੇ।
ਨਹੀਂ, ਉਹ ਜੇ ਆਪਣੇ ਕੋਲ ਰਾਜ ਭਾਗ ਵਧੀਆ ਗੱਲ
ਸਰ ਜੀ, ਵੋਟਾਂ ਦੇ ਮੁੱਦੇ ਤੇ ਮੈਂ ਗੱਲ ਕਰਨਾ ਚਾਹੁੰਦਾ। ਵੋਟਾਂ ਦੇ ਮੁੱਦੇ ਸਾਡੇ ਮੰਨ ਕੇ ਆਪਣਾ ਪੰਜ ਵਾਰੀ ਲੋਕਾਂ ਨੇ, ਸਾਡੇ ਹਲਕੇ ਦੇ ਲੋਕਾਂ ਨੇ ਭੁੰਡਰ ਸਾਹਿਬ ਨੂੰ ਹਰਾਇਆ। ਪੰਜੇ ਵਾਰੀ ਉਹ ਰਾਤ ਮੈਂਬਰ ਪਾ ਕੇ ਬੱਚੇ ਦੇ ਗੱਡੇ 'ਚ ਸਾਰੇ ਸਰਪੰਚ ਸਾਹਿਬ ਰਹਿੰਦੇ ਨੇ।
ਬਸ ਆਹੀ ਗੱਲ ਹੈ, ਇਹਨੂੰ ਰੋਕਣਾ ਚਾਹੀਦਾ।
ਫਿਰ ਇਹਨੂੰ ਤੇ ਆਉਣਾ ਜੀ, ਬੱਤੀ ਵੋਟਾਂ ਦਾ ਮੁੱਦਾ ਹੀ ਨਹੀਂ ਹੈਗਾ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਜਿਵੇਂ ਆਪਾਂ ਜਾਣਦੇ ਹਾਂ ਕਿ ਸਾਰੀਆਂ ਹੀ ਪਾਰਟੀਆਂ ਦਾ ਚੋਣ ਪ੍ਰਚਾਰ ਤੇ ਪੂਰਾ ਜ਼ੋਰ ਲੱਗਿਆ ਹੈ। ਜੋ ਵੀ ਦੋਸਤੋ ਕਿਸਾਨ ਭਰਾਵਾਂ ਨੇ ਆਮ ਆਦਮੀ ਪਾਰਟੀ ਦੇ ਮੰਤਰੀ gurmeet singh khuddian ਨੂੰ ਸਵਾਲ ਪੁੱਛੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।